ਵੀਡੀਓ ਤਾਂ ਸਾਰਿਆਂ ਦੀ ਬਣ। ਜਿਹੜੇ ਲੋਕਾਂ ਨੇ ਬਣਾਇਆ, ਹੁਣ ਸਾਤੋਂ ਡਰ ਲੱਗਣ ਲੱਗ ਗਿਆ। ਹੱਦ ਹੋ ਗਈ। ਬਾਨਵੇਂ ਸੀਟਾਂ ਕੀ ਨਾ ਅਸੀਂ ਦਿੱਤੀਆਂ ਨੇ? ਅਸੀਂ ਵਿੱਚ ਖੜ ਕੇ ਲੋਕਾਂ ਨੇ ਗੱਲ ਕਰਨੀ ਆ, ਲਿਜਾਣਾ ਲੈ ਜਾਂਦੇ ਆ। ਦਾ ਰੂਲ ਆ ਜਿਹੜਾ, ਕੋਈ ਗੱਲ ਆ? ਹਾਂ, ਲੱਤਾਂ ਕੰਬਦੀਆਂ ਨੇ ਹੁਣ ਲੋਕਾਂ ਦੇ ਵਿੱਚ ਐਵੇਂ ਉਦਘਾਟਨ ਕਰਦੇ ਫਿਰੀ ਜਾਂਦੇ ਆ।
ਜੇ ਕੋਈ ਗੱਲ ਨਹੀਂ ਕਿਸਾਨ ਭਰਾਵੋ,
ਸਾਡਾ ਰੁਪਈਆ ਸਾਡੇ ਖਜ਼ਾਨੇ ਚੋਂ ਚੱਕ ਕੇ ਦੁਰਵਰਤੋਂ ਕਰਦੇ ਹੋ।
ਜਿਹੜਾ ਬੰਦਾ ਹੁੰਦਾ ਉਹ ਤੇ ਗੱਲ ਕਰ ਲੈਂਦਾ।
ਫਿਰ ਜਦੋਂ ਸੀਟ ਤੋਂ ਲਹਿ ਗਏ ਐਮਐਲਏ ਜਦੋਂ ਬਾਅਦ ਚੋਂ ਕੌਣ ਰਾਖੀ ਕਰੂ
ਰਹਿ ਗਿਆ
ਜੇ ਮੈਦਾਨ ਛੱਡ ਕੇ ਭੱਜਦਾ ਤਾਂ ਪਿਆ ਭੱਜੇ, ਆਪਾਂ ਨੂੰ ਕੋਈ ਚੱਕਰ ਨਹੀਂਗਾ।
ਇਹਦੀ?
ਸਿਕਿਉਰਿਟੀ ਕਿਹਦੀ ਆ? ਉਹ ਵੀ ਸਾਡੀ।
ਉਹ ਫਿਰ ਕੱਲ ਨੂੰ ਇਹ ਤਾਂ ਹੋ ਜੂਣਾ ਵੀ ਭੱਜ ਗਿਆ, ਹੋਰ ਆਪਾਂ ਨੂੰ ਇਹਨੇ ਦੋ ਕਰੋੜ ਦਾ ਚੈੱਕ ਦੇ ਕੇ ਜਾਣਾ ਕਿਤੇ।
ਸਾਡਾ ਖੂਨ ਪੀ ਕੇ ਖਜ਼ਾਨਾ ਭਰਦੇ ਆ, ਉਹਦੇ ਚੋਂ ਐ ਸੁੱਟਦੀ ਆ।
ਹੁਣ
ਆਓ ਜੇ ਲੱਤਾਂ 'ਚ ਡਾਮਾ ਸੀਐਮ ਦੇ ਮੂਹਰੇ,
ਗੱਲ ਤਾਂ ਆਪਾਂ ਗੱਲ ਕਰਨੀ ਹੈ ਇਹਦੇ ਨਾਲ ਬਈ ਭਾਈ ਸਰਕਾਰ ਨੇ ਇਹ ਕੰਮ ਕਿਉਂ ਕਰਿਆ, ਕਿਉਂ ਟਰਾਲੀ ਚੋਰੀਆਂ ਕਰਾਈਆਂ,
ਅਸੀਂ ਨਹੀਂ ਕਰਨੀ ਗੱਲ। ਸਾਡੇ ਲੋਕਾਂ ਹੀ ਡਾਕੂ ਹੋ ਗਏ, ਜਿਹੜੇ ਡਾਕੂ ਗੁੰਡੇ ਵਿੱਚ ਫਿਰਦੇ ਉਹਨਾਂ ਨੂੰ ਫੜੋ।
ਆ ਜਿਨ੍ਹਾਂ ਦੇ ਕੋਲੇ ਆਉਂਦਾ ਤੇ ਸਾਡੇ ਪੈਰੀਂ ਹੱਥ ਲੱਗ ਜਾਂਦੇ ਨੇ।
ਕਿਉਂ ਸਾਡੇ ਪਿੱਠ ਛੁਰਾ ਮਾਰਿਆ,
ਟੀਚਰ ਤਾਂ ਹੈ ਨਹੀਂ ਥਾਣਿਆਂ 'ਚ, ਮੁਲਾਜ਼ਮ ਨਹੀਂ, ਦਿਓ ਨੌਕਰੀਆਂ ਲੋਕਾਂ ਨੂੰ, ਉਦਘਾਟਨਾਂ ਦੇ ਕੰਮ ਕਰਨਾ।
ਬਈ ਇਹ ਮੰਨ ਕੇ ਕੰਮ ਕਰਿਆ।
ਪ੍ਰਾਈਵੇਟ ਇੱਥੇ ਟੀਚਰ ਰੱਖੇ ਨੇ ਪੰਜ ਪੰਜ ਹਜ਼ਾਰ ਦੇ
ਸਰਕਾਰ ਅੱਜ ਤੱਕ ਇਹੋ ਜਿਹਾ ਕੰਮ ਨਾ ਕਰਿਆ ਨਾ ਕਰਨਾ ਕਿਸੇ ਨੇ ਜ਼ਿੰਦਗੀ 'ਚ।
ਆ ਗੰਨਾ ਡਰ ਲੱਗਦਾ।
ਭੱਜ ਗਏ। ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰ, ਟਰਾਲੀ ਚੋਰ ਮੁਰਦਾਬਾਦ।
ਸੀਐਮ ਕਹਿੰਦਾ ਜਿਹੜੇ ਲੋਕਾਂ ਨੇ ਬਣਾਇਆ, ਹੁਣ ਸਾਤੋਂ ਡਰ ਲੱਗਣ ਲੱਗ ਗਿਆ। ਹੱਦ ਹੋ ਗਈ। ਬਾਨਵੇਂ ਸੀਟਾਂ ਕੀ ਨਾ ਅਸੀਂ ਦਿੱਤੀਆਂ ਨੇ? ਅਸੀਂ ਵਿੱਚ ਖੜ ਕੇ ਲੋਕਾਂ ਨੇ ਗੱਲ ਕਰਨੀ ਆ, ਲਿਜਾਣਾ ਲੈ ਜਾਂਦੇ ਆ। ਦਾ ਰੂਲ ਆ ਜਿਹੜਾ, ਕੋਈ ਗੱਲ ਆ? ਹਾਂ, ਲੱਤਾਂ ਕੰਬਦੀਆਂ ਨੇ ਹੁਣ ਲੋਕਾਂ ਦੇ ਵਿੱਚ ਐਵੇਂ ਉਦਘਾਟਨ ਕਰਦੇ ਫਿਰੀ ਜਾਂਦੇ ਆ।
ਜੇ ਕੋਈ ਗੱਲ ਨਹੀਂ ਕਿਸਾਨ ਭਰਾਵੋ,
ਸਾਡਾ ਰੁਪਈਆ ਸਾਡੇ ਖਜ਼ਾਨੇ ਚੋਂ ਚੱਕ ਕੇ ਦੁਰਵਰਤੋਂ ਕਰਦੇ ਹੋ।
ਜਿਹੜਾ ਬੰਦਾ ਹੁੰਦਾ ਉਹ ਤੇ ਗੱਲ ਕਰ ਲੈਂਦਾ।
ਫਿਰ ਜਦੋਂ ਸੀਟ ਤੋਂ ਲਹਿ ਗਏ ਐਮਐਲਏ ਜਦੋਂ ਬਾਅਦ ਚੋਂ ਕੌਣ ਰਾਖੀ ਕਰੂ
ਰਹਿ ਗਿਆ
ਜੇ ਮੈਦਾਨ ਛੱਡ ਕੇ ਭੱਜਦਾ ਤਾਂ ਪਿਆ ਭੱਜੇ, ਆਪਾਂ ਨੂੰ ਕੋਈ ਚੱਕਰ ਨਹੀਂਗਾ।
ਇਹਦੀ?
ਸਿਕਿਉਰਿਟੀ ਕਿਹਦੀ ਆ? ਉਹ ਵੀ ਸਾਡੀ।
ਉਹ ਫਿਰ ਕੱਲ ਨੂੰ ਇਹ ਤਾਂ ਹੋ ਜੂਣਾ ਵੀ ਭੱਜ ਗਿਆ, ਹੋਰ ਆਪਾਂ ਨੂੰ ਇਹਨੇ ਦੋ ਕਰੋੜ ਦਾ ਚੈੱਕ ਦੇ ਕੇ ਜਾਣਾ ਕਿਤੇ।
ਸਾਡਾ ਖੂਨ ਪੀ ਕੇ ਖਜ਼ਾਨਾ ਭਰਦੇ ਆ, ਉਹਦੇ ਚੋਂ ਐ ਸੁੱਟਦੀ ਆ।
ਹੁਣ
ਆਓ ਜੇ ਲੱਤਾਂ 'ਚ ਡਾਮਾ ਸੀਐਮ ਦੇ ਮੂਹਰੇ,
ਗੱਲ ਤਾਂ ਆਪਾਂ ਗੱਲ ਕਰਨੀ ਹੈ ਇਹਦੇ ਨਾਲ ਬਈ ਭਾਈ ਸਰਕਾਰ ਨੇ ਇਹ ਕੰਮ ਕਿਉਂ ਕਰਿਆ, ਕਿਉਂ ਟਰਾਲੀ ਚੋਰੀਆਂ ਕਰਾਈਆਂ,
ਅਸੀਂ ਨਹੀਂ ਕਰਨੀ ਗੱਲ। ਸਾਡੇ ਲੋਕਾਂ ਹੀ ਡਾਕੂ ਹੋ ਗਏ, ਜਿਹੜੇ ਡਾਕੂ ਗੁੰਡੇ ਵਿੱਚ ਫਿਰਦੇ ਉਹਨਾਂ ਨੂੰ ਫੜੋ।
ਆ ਜਿਨ੍ਹਾਂ ਦੇ ਕੋਲੇ ਆਉਂਦਾ ਤੇ ਸਾਡੇ ਪੈਰੀਂ ਹੱਥ ਲੱਗ ਜਾਂਦੇ ਨੇ।
ਕਿਉਂ ਸਾਡੇ ਪਿੱਠ ਛੁਰਾ ਮਾਰਿਆ,
ਟੀਚਰ ਤਾਂ ਹੈ ਨਹੀਂ ਥਾਣਿਆਂ 'ਚ, ਮੁਲਾਜ਼ਮ ਨਹੀਂ, ਦਿਓ ਨੌਕਰੀਆਂ ਲੋਕਾਂ ਨੂੰ, ਉਦਘਾਟਨਾਂ ਦੇ ਕੰਮ ਕਰਨਾ।
ਬਈ ਇਹ ਮੰਨ ਕੇ ਕੰਮ ਕਰਿਆ।
ਪ੍ਰਾਈਵੇਟ ਇੱਥੇ ਟੀਚਰ ਰੱਖੇ ਨੇ ਪੰਜ ਪੰਜ ਹਜ਼ਾਰ ਦੇ
ਸਰਕਾਰ ਅੱਜ ਤੱਕ ਇਹੋ ਜਿਹਾ ਕੰਮ ਨਾ ਕਰਿਆ ਨਾ ਕਰਨਾ ਕਿਸੇ ਨੇ ਜ਼ਿੰਦਗੀ 'ਚ।
ਆ ਗੰਨਾ ਡਰ ਲੱਗਦਾ।
ਭੱਜ ਗਏ।
ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰ, ਟਰਾਲੀ ਚੋਰ ਮੁਰਦਾਬਾਦ।
ਸੀਐਮ ਵੀਡੀਓ ਤਾਂ ਸਾਰਿਆਂ ਦੀ ਬਣ। ਜਿਹੜੇ ਲੋਕਾਂ ਨੇ ਬਣਾਇਆ, ਹੁਣ ਸਾਤੋਂ ਡਰ ਲੱਗਣ ਲੱਗ ਗਿਆ। ਹੱਦ ਹੋ ਗਈ। ਬਾਨਵੇਂ ਸੀਟਾਂ ਕੀ ਨਾ ਅਸੀਂ ਦਿੱਤੀਆਂ ਨੇ? ਅਸੀਂ ਵਿੱਚ ਖੜ ਕੇ ਲੋਕਾਂ ਦੇ ਗੱਲ ਕਰਨੀ ਆ, ਲਿਜਾਣਾ ਲੈ ਜਾਓ ਤੁਸੀਂ, ਦੱਸਿਓ ਗੱਲ ਦਾ ਰੂਲ ਆ ਜਿਹੜਾ ਕੋਈ ਗੱਲ ਆ। ਹਾਂ, ਲੱਤਾਂ ਕੰਬਦੀਆਂ ਨੇ ਹੁਣ ਲੋਕਾਂ ਦੇ ਵਿੱਚ ਐਵੇਂ ਉਦਘਾਟਨ ਕਰਦੇ ਫਿਰੀ ਜਾਂਦੇ ਆ।
ਜੇ ਕੋਈ ਗੱਲ ਨਹੀਂ ਕਿਸਾਨ ਭਰਾਵੋ,
ਸਾਡਾ ਰੁਪਈਆ ਸਾਡੇ ਖਜ਼ਾਨੇ ਚੋਂ ਚੱਕ ਕੇ ਦੁਰਵਰਤੋਂ ਕਰਦੇ ਹੋ।
ਜਿਹੜਾ ਬੰਦਾ ਹੁੰਦਾ ਉਹ ਤਾਂ ਗੱਲ ਕਰ ਲੈਂਦਾ।
ਫਿਰ ਜਦੋਂ ਸੀਟ ਤੋਂ ਲਹਿ ਗਏ ਐਮਐਲਏ ਤੋਂ ਬਾਅਦ ਚੋਂ ਕੌਣ ਰਾਖੀ ਕਰੂ
ਰਹਿ ਗਿਆ
ਇਹ ਗਾਲ ਕੱਢ ਕੇ ਭੱਜਦਾ ਤਾਂ ਪਿਆ ਭੱਜੇ, ਆਪਾਂ ਨੂੰ ਕੋਈ ਚੱਕਰ ਨਹੀਂਗਾ।
ਇਹਦੀ?
ਸਿਕਿਉਰਿਟੀ ਕਿਹਦੀ ਆ? ਉਹ ਵੀ ਸਾਡੀ।
ਉਹ ਫਿਰ ਕੱਲ ਨੂੰ ਇਹ ਤਾਂ ਹੋ ਜੂਣਾ ਵੀ ਭੱਜ ਗਿਆ, ਹੋਰ ਆਪਾਂ ਨੂੰ ਇਹਨੇ ਦੋ ਕਰੋੜ ਦਾ ਚੈੱਕ ਦੇ ਕੇ ਜਾਣਾ ਕਿਤੇ।
ਸਾਡਾ ਖੂਨ ਪੀ ਕੇ ਖਜ਼ਾਨਾ ਭਰਦੇ ਆ, ਉਹਦੇ ਚੋਂ ਐ ਸੁੱਟਦੀ ਆ।
ਹੁਣ
ਆਓ ਜੇ ਲੱਤਾਂ 'ਚ ਡਾਮਾ ਸੀਐਮ ਦੇ ਮੂਹਰੇ,
ਗੱਲ ਤਾਂ ਆਪਾਂ ਗੱਲ ਕਰਨੀ ਹੈ ਇਹਦੇ ਨਾਲ ਬਈ ਭਾਈ ਸਰਕਾਰ ਨੇ ਇਹ ਕੰਮ ਕਿਉਂ ਕਰਿਆ, ਕਿਉਂ ਟਰਾਲੀ ਚੋਰੀਆਂ ਕਰਾਈਆਂ,
ਅਸੀਂ ਨਹੀਂ ਕਰਨੀ ਗੱਲ। ਸਾਡੇ ਲੋਕ ਅਸੀਂ ਡਾਕੂ ਹੋ ਗਏ। ਜਿਹੜੇ ਡਾਕੂ ਗੁੰਡੇ ਵਿੱਚ ਫਿਰਦੇ, ਉਹਨਾਂ ਨੂੰ ਫੜੋ।
ਆ ਜਿਨ੍ਹਾਂ ਦੇ ਕੋਲੇ ਆਉਂਦਾ ਇਹ ਤਾਂ ਸਾਡੇ ਪੈਰੀ ਹੱਥ ਲੱਗ ਜਾਂਦੇ ਨੇ।
ਕਿਉਂ ਸਾਡੇ ਪਿੱਠ ਛੁਰਾ ਮਾਰਿਆ?
ਟੀਚਰ ਤਾਂ ਹੈ ਨਹੀਂ ਥਾਣਿਆਂ 'ਚ, ਮੁਲਾਜ਼ਮ ਨਹੀਂ। ਦਿਓ ਨੌਕਰੀਆਂ ਲੋਕਾਂ ਨੂੰ, ਉਦਘਾਟਨਾਂ ਦੇ ਕੰਮ ਕਰਨਾ।
ਬਈ ਇਹ ਮੰਨ ਕੇ ਕੰਮ ਕਰਿਆ ਸਰਕਾਰ, ਅੱਜ ਤੱਕ ਇਹੋ ਜਿਹਾ ਕੰਮ ਨਾ ਕਰਿਆ ਨਾ ਕਰਨਾ ਕਿਸੇ ਨੇ ਜ਼ਿੰਦਗੀ 'ਚ।
ਪ੍ਰਾਈਵੇਟ ਇੱਥੇ ਟੀਚਰ ਰੱਖੇ ਨੇ ਪੰਜ ਪੰਜ ਹਜ਼ਾਰ ਦੇ, ਸਾਡੀਆਂ ਭੈਣਾਂ ਸਾਡੇ ਵੀਰ ਇੱਥੇ
ਉਹ ਕਰ ਲਾ।
ਭੱਜ ਗਏ। ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰ, ਟਰਾਲੀ ਚੋਰ ਮੁਰਦਾਬਾਦ।